ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. ਪੰਜਵੇਂ ਭਾਗ ਵਿੱਚ ਸੁਣੋ ਪਹਿਲੀ ਕਮਿਊਨਿਸਟ ਸੰਥਿਆ ਅਤੇ ਬਾਬਾ ਬੂਝਾ ਸਿੰਘ ਦਾ ਵਿਖਿਆਨ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਅਠਾਹਠ ਦੀਆਂ ਗਰਮੀਆਂ ਵਿੱਚ ਇੱਕ ਦਿਨ ਸਾਨੂੰ ਇੱਕ ਖਾਸ ਸੰਦੇਸ਼ ਮਿਲਿਆ ਕਿ ਰਾਤ ਨੂੰ ਦਰਸ਼ਨ Singh ਬਾਗੀ ਨੇ ਸਾਡਾ ਸਕੂਲ ਲਾਉਣਾ ਹੈ। ਕਮਿਊਨਿਸਟ ਲਹਿਰ ਅੰਦਰ ਨਵੇਂ ਬੰਦਿਆਂ ਨੂੰ ਮਾਰਕਸਵਾਦ ਦਾ ਪਾਠ ਪੜ੍ਹਾਉਣ ਲਈ ਉਹਨਾਂ ਨੂੰ ਉਚੇਚੀ ਵਿੱਦਿਆ ਦਿੱਤੀ ਜਾਂਦੀ ਹੈ, ਜਿਸ ਨੂੰ ਸਕੂਲ ਲਾਉਣਾ ਜਾਂ ਸਟੱਡੀ ਸਰਕਲ ਕਿਹਾ ਜਾਂਦਾ ਹੈ। ਰਾਤ ਨੂੰ ਹੋਸਟਲ ਦੇ ਲਾਨ ਵਿੱਚ ਅਸੀਂ ਕੋਈ ਤੀਹ ਪੈਂਤੀ ਜਣੇ ਮੀਟਿੰਗ ਵਿੱਚ ਜੁੜ ਬੈਠੇ। ਦਰਸ਼ਨ Singh ਬਾਗੀ ਨੇ ਠਹਿਰੀ ਹੋਈ ਆਵਾਜ਼ ਨਾਲ ਪਰ ਅਧਿਕਾਰਪੂਰਨ ਲਹਿਜੇ ਵਿੱਚ ਬੋਲਣਾ ਸ਼ੁਰੂ ਕੀਤਾ। ਉਹ ਤਕਰੀਬਨ ਡੇਢ ਘੰਟਾ ਲਗਾਤਾਰ ਬੋਲਦਾ ਰਿਹਾ ਅਤੇ ਅਸੀਂ ਮੰਤਰ ਮੁਗਧ ਹੋ ਕੇ ਉਸ ਦਾ ਪ੍ਰਵਚਨ ਸਰਵਣ ਕਰਦੇ ਰਹੇ। ਉਸ ਨੇ ਮਾਰਕਸਵਾਦੀ ਫਲਸਫੇ ਬਾਰੇ ਮੁੱਢਲੀ ਜਾਣਕਾਰੀ ਦੇਣ ਤੋਂ ਇਲਾਵਾ ਦੇਸ਼ ਵਿਦੇਸ਼ ਦੇ ਬਾਹਰਮੁਖੀ ਹਾਲਾਤ ਅਤੇ ਕਮਿਊਨਿਸਟ ਲਹਿਰ ਦੀ ਅੰਦਰੂਨੀ ਸਥਿਤੀ ਉੱਤੇ ਚਾਨਣਾ ਪਾਇਆ। ਇਸ ਤੋਂ ਪਹਿਲਾਂ ਸਾਨੂੰ ਕਿਸੇ ਨੂੰ ਵੀ ਮਾਰਕਸਵਾਦ ਅਤੇ ਕਮਿਊਨਿਸਟ ਲਹਿਰ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ, ਐਵੇਂ ਮੋਟੀਆਂ ਠੁੱਲੀਆਂ ਗੱਲਾਂ ਸੁਣੀਆਂ ਹੋਈਆਂ ਸਨ। ਇਸ ਕਰਕੇ ਮਨ ਅੰਦਰ ਜਾਣਨ ਦੀ ਤੀਬਰ ਜਗਿਆਸਾ ਸੀ। ਦਰਸ਼ਨ Singh ਬਾਗੀ ਦੇ ਪ੍ਰਵਚਨ ਦਾ ਸਾਰ ਇਹ ਸੀ, ਸਮਾਜ ਤੇ ਕੁਦਰਤ ਅੰਦਰ ਹਰ ਚੀਜ਼ ਲਗਾਤਾਰ ਤਬਦੀਲ ਹੁੰਦੀ ਰਹਿੰਦੀ ਹੈ, ਕੁਝ ਵੀ ਸਥਿਰ ਨਹੀਂ ਹੈ। ਹਰ ਵਰਤਾਰੇ ਅੰਦਰ ਦੋ ਵਿਰੋਧੀ ਪੱਖ ਹੁੰਦੇ ਹਨ, ਜਿਹੜੇ ਆਪਸ ਵਿੱਚ ਲਗਾਤਾਰ ਭਿੜਦੇ ਰਹਿੰਦੇ ਹਨ। ਇਹਨਾਂ ਵਿੱਚੋਂ ਹਮੇਸ਼ਾ ਇੱਕ ਪੱਖ ਭਾਰੂ ਹੈਸੀਅਤ ਵਿੱਚ ਹੁੰਦਾ ਹੈ, ਪਰ ਵਿਰੋਧੀ ਪੱਖਾਂ ਵਿਚਕਾਰ ਅੰਤਰ ਵਿਰੋਧ ਤੇ ਜੱਦੋ-ਜਹਿਦ ਸਦਕਾ ਇੱਕ ਪੜਾਅ ਤੇ ਜਾ ਕੇ ਵਿਰੋਧੀ ਪੱਖਾਂ ਦਾ ਆਪਸੀ ਸਮੀਕਰਨ ਬਦਲ ਜਾਂਦਾ ਹੈ। ਭਾਰੂ ਪੱਖ ਦੋਮ ਪੋਜੀਸ਼ਨ ਤੇ ਚਲਾ ਜਾਂਦਾ ਹੈ ਅਤੇ ਦੋਮ ਦਰਜੇ ਵਾਲਾ ਪੱਖ ਭਾਰੂ ਹੈਸੀਅਤ ਅਖਤਿਆਰ ਕਰ ਲੈਂਦਾ ਹੈ। ਇਸ ਤਰ੍ਹਾਂ ਬੁਨਿਆਦੀ ਜਾਂ ਸਿਫਤੀ ਤਬਦੀਲੀ ਆ ਜਾਂਦੀ ਹੈ। ਤਬਦੀਲੀ ਦੋ ਕਿਸਮ ਦੀ ਹੁੰਦੀ ਹੈ। ਇੱਕ ਮਕਦਾਰੀ ਤਬਦੀਲੀ, ਜਿਹੜੀ ਸਹਿਜੇ ਸਹਿਜੇ ਆਉਂਦੀ ਹੈ। ਇਹ ਤਬਦੀਲੀ ਆਮ ਤੌਰ ਤੇ ਸ਼ਾਂਤ ਸੁਭਾਅ ਹੁੰਦੀ ਹੈ, ਪਰ ਇੱਕ ਪੜਾਅ ਤੇ ਜਾ ਕੇ ਮਿਕਦਾਰੀ ਤਬਦੀਲੀ ਸਿਫਤੀ ਤਬਦੀਲੀ ਵਿੱਚ ਬਦਲ ਜਾਂਦੀ ਹੈ। ਸਿਫਤੀ ਤਬਦੀਲੀ ਵਾਪਰਨ ਦਾ ਅਮਲ ਇੱਕਦਮ ਤੇਜ਼ ਅਤੇ ਤਰਥੱਲੀ ਭਰਿਆ ਹੁੰਦਾ ਹੈ। ਇਸ ਗੱਲ ਨੂੰ ਮੁਰਗੀ ਦੇ ਆਂਡੇ ਵਿੱਚੋਂ ਚੂਚਾ ਨਿਕਲਣ ਦੀ ਉਦਾਹਰਨ ਦੇ ਕੇ ਸਮਝਾਇਆ ਗਿਆ ਕਿ ਆਂਡੇ ਦੇ ਅੰਦਰ ਪਹਿਲਾਂ ਹੌਲੀ-ਹੌਲੀ ਸ਼ਾਂਤ ਰੂਪ ਵਿੱਚ ਚੂਚਾ ਜੀਵਨ ਧਾਰਦਾ ਹੈ। ਇਹ ਤਬਦੀਲੀ ਮਿਕਦਾਰੀ ਹੁੰਦੀ ਹੈ, ਪਰ ਫਿਰ ਇੱਕੀ ਦਿਨਾਂ ਬਾਅਦ ਇੱਕਦਮ ਚੂਚਾ ਆਂਡਾ ਭੰਨ ਕੇ ਬਾਹਰ ਆ ਜਾਂਦਾ ਹੈ। ਇਹ ਤਬਦੀਲੀ ਸਿਫਤੀ ਹੁੰਦੀ ਹੈ। ਜਦੋਂ ਆਂਡਾ ਆਂਡਾ ਨਹੀਂ ਰਹਿੰਦਾ, ਇਹ ਚੂਚਾ ਬਣ ਜਾਂਦਾ ਹੈ। ਪੁਰਾਣੀ ਚੀਜ਼ ਆਂਡੇ ਦੀ ਜਗ੍ਹਾ ਨਵੀਂ ਚੀਜ਼ ਚੂਚਾ ਲੈ ਲੈਂਦਾ ਹੈ, ਪਰ ਨਵੀਂ ਚੀਜ਼ ਦਾ ਜਨਮ ਪਹਿਲੀ ਚੀਜ਼ ਦੇ ਟੁੱਟਣ ਨਾਲ ਹੀ ਹੁੰਦਾ ਹੈ।
ਇਸ ਤਰ੍ਹਾਂ ਨਵਾਂ ਸਮਾਜ ਪਹਿਲੇ ਸਮਾਜ ਦੇ ਖੰਡਰਾਂ ਉੱਤੇ ਹੀ ਉਸਰ ਸਕਦਾ ਹੈ। ਇਹ ਤਬਦੀਲੀ ਸਹਿਜ ਤੇ ਸ਼ਾਂਤ ਨਹੀਂ ਹੁੰਦੀ, ਹਮੇਸ਼ਾ ਤੇਜ਼ ਤੇ ਤਰਥੱਲੀ ਭਰੀ ਹਿੰਸਕ ਹੁੰਦੀ ਹੈ। ਆਂਡੇ ਵਿੱਚੋਂ ਚੂਚੇ ਦੇ ਪੈਦਾ ਹੋਣ ਵਾਂਗ ਹੀ ਮਾਂ ਦੇ ਪੇਟ ਵਿੱਚੋਂ ਬੱਚੇ ਦੇ ਜਨਮ ਲੈਣ ਦੀ ਮਿਸਾਲ ਵੀ ਦਿੱਤੀ ਗਈ। ਕਾਰਲ ਮਾਰਕਸ ਨੇ ਇਸ ਵਿਰੋਧੀ ਵਿਕਾਸੀ ਫਲਸਫੇ ਨੂੰ ਸਮਾਜ ਉੱਤੇ ਲਾਗੂ ਕਰਦੇ ਹੋਏ ਇਹ ਨਿਰਣਾ ਕੱਢਿਆ ਸੀ ਕਿ ਸਮਾਜ ਤੇ ਕੁਦਰਤ ਅੰਦਰਲੀ ਹਰ ਸ਼ੈ ਵਾਂਗ ਹੀ ਮੌਜੂਦਾ ਸਰਮਾਏਦਾਰੀ ਢਾਂਚਾ ਵੀ ਸਦੀਵੀ ਨਹੀਂ ਹੈ। ਇਸ ਦਾ ਅੰਤ ਅਟਲ ਹੈ। ਉਸ ਦੀ ਜਗ੍ਹਾ ਕਮਿਊਨਿਜ਼ਮ ਨੇ ਲੈ ਲੈਣੀ ਹੈ। ਇਹ ਸਮਾਜ ਦੇ ਵਿਕਾਸ ਦਾ ਅਟਲ ਨਿਯਮ ਹੈ। ਇਸ ਤਬਦੀਲੀ ਨੂੰ ਕੋਈ ਨਹੀਂ ਰੋਕ ਸਕਦਾ, ਪਰ ਇਹ ਤਬਦੀਲੀ ਆਪਣੇ ਆਪ ਨਹੀਂ ਆ ਸਕਦੀ, ਇਹ ਤਾਕਤ ਦੇ ਜ਼ਰੀਏ ਹੀ ਆ ਸਕਦੀ ਹੈ। ਮਾਰਕਸ ਨੇ ਕਿਹਾ ਸੀ ਕਿ ਤਾਕਤ ਦਾਈ ਦਾ ਕੰਮ ਕਰਦੀ ਹੈ। ਇਸ ਤਾਕਤ ਨੂੰ ਜਥੇਬੰਦ ਕਰਨ ਲਈ ਕਮਿਊਨਿਸਟ ਪਾਰਟੀ ਦੀ ਲੋੜ ਹੈ। ਸੋ ਇਸ ਹਿਸਾਬ ਨਾਲ ਕਮਿਊਨਿਸਟ ਭਵਿੱਖ ਦੇ ਉਸਰਈਏ ਹਨ। ਕੁਦਰਤ ਜਾਂ ਸਮਾਜ ਅੰਦਰ ਜੋ ਵੀ ਘਟਨਾ ਵਾਪਰਦੀ ਹੈ, ਉਹ ਕਿਸੇ ਕਾਰਨ ਕਰਕੇ ਵਾਪਰਦੀ ਹੈ। ਨਿਸ਼ਚਿਤ ਕਾਰਨ ਨਿਸ਼ਚਿਤ ਘਟਨਾਕ੍ਰਮ ਨੂੰ ਜਨਮ ਦਿੰਦੇ ਹਨ। ਇਸ ਕਰਕੇ ਜੇਕਰ ਨਿਸ਼ਚਿਤ ਕਾਰਨਾਂ ਦਾ ਪਤਾ ਹੋਵੇ ਤਾਂ ਉਹਨਾਂ ਚੋਂ ਉਪਜਣ ਵਾਲੇ ਨਤੀਜਿਆਂ ਬਾਰੇ ਨਿਸ਼ਚਿਤ ਭਵਿੱਖਬਾਣੀ ਕੀਤੀ ਜਾ ਸਕਦੀ ਹੈ। ਮਾਰਕਸਵਾਦ ਸਮਾਜ ਨੂੰ ਸਮਝਣ ਲਈ ਵਿਗਿਆਨਕ ਜੁਗਤ ਮੁਹੱਈਆ ਕਰਦਾ ਹੈ, ਜਿਵੇਂ ਕੁਦਰਤੀ ਵਿਗਿਆਨ, ਭੌਤਿਕ ਵਿਗਿਆਨ, ਰਸਾਇਣ ਵਿਗਿਆਨ, ਜੀਵ ਵਿਗਿਆਨ ਦੀ ਮਦਦ ਨਾਲ ਕੁਦਰਤ ਦੇ ਵਰਤਾਰਿਆਂ ਨੂੰ ਨਿਸ਼ਚਿਤ ਰੂਪ ਵਿੱਚ ਜਾਣਿਆ ਜਾ ਸਕਦਾ ਹੈ। ਠੀਕ ਉਵੇਂ ਹੀ ਮਾਰਕਸਵਾਦ ਦੀ ਸਹਾਇਤਾ ਨਾਲ ਸਮਾਜੀ ਵਰਤਾਰਿਆਂ ਨੂੰ ਅਸਲੀ ਰੂਪ ਵਿੱਚ ਜਾਣਿਆ ਜਾ ਸਕਦਾ ਹੈ। ਇਸ ਦੀ ਮਦਦ ਨਾਲ ਅਤੀਤ ਵਿੱਚ ਵਾਪਰੇ ਘਟਨਾਕ੍ਰਮਾਂ ਬਾਰੇ ਹਕੀਕੀ ਤੇ ਭਰੋਸੇਯੋਗ ਅਨੁਮਾਨ ਲਾਏ ਜਾ ਸਕਦੇ ਹਨ, ਵਰਤਮਾਨ ਨੂੰ ਸਮਝਿਆ ਜਾ ਸਕਦਾ ਹੈ ਅਤੇ ਭਵਿੱਖ ਬਾਰੇ ਪੇਸ਼ਨਗੋਈ ਕੀਤੀ ਜਾ ਸਕਦੀ ਹੈ। ਇਹ ਦਾਅਵਾ ਕੀਤਾ ਗਿਆ ਕਿ ਮਾਰਕਸ ਨੇ ਇਸ ਵਿਗਿਆਨਕ ਵਿਧੀ ਦੇ ਜ਼ਰੀਏ ਇਤਿਹਾਸ ਦੀ ਗਤੀ ਦੇ ਨਿਯਮਾਂ ਨੂੰ ਬੁੱਝਿਆ ਅਤੇ ਇਸ ਆਧਾਰ ਤੇ ਭਵਿੱਖ ਬਾਰੇ ਨਿਸ਼ਚਿਤ ਨਿਰਣੇ ਪੇਸ਼ ਕੀਤੇ। ਇਹ ਦਾਅਵਾ ਪੂਰੇ ਵਿਸ਼ਵਾਸ ਤੇ ਜ਼ੋਰ ਨਾਲ ਦ੍ਰਿੜਾਇਆ ਗਿਆ ਕਿ ਵਾਹਦ ਸੱਚ ਸਿਰਫ ਮਜ਼ਦੂਰ ਜਮਾਤ ਕੋਲ ਹੀ ਹੋ ਸਕਦਾ ਹੈ, ਹੋਰ ਕਿਸੇ ਸਮਾਜੀ ਵਰਗ ਕੋਲ ਨਹੀਂ। ਕਮਿਊਨਿਸਟ ਕਿਉਂਕਿ ਮਜ਼ਦੂਰ ਜਮਾਤ ਦੇ ਚੇਤੰਨ ਪ੍ਰਤੀਨਿਧ ਹਨ, ਉਸ ਦਾ ਹਰਿਆਵਲ ਆਗੂ ਦਸਤਾ ਹਨ। ਇਸ ਕਰਕੇ ਕਮਿਊਨਿਸਟਾਂ ਦਾ ਸਾਰੇ ਮਸਲਿਆਂ ਬਾਰੇ ਗਿਆਨ ਤੇ ਉਹਨਾਂ ਦੇ ਸਿਧਾਂਤ ਸੰਪੂਰਨ, ਸ਼ੁੱਧ, ਸੱਚੇ ਅਥਵਾ ਵਿਗਿਆਨਕ ਹਨ।
ਇਹਨਾਂ ਵਿੱਚ ਕੋਈ ਊਣ ਨਹੀਂ ਹੋ ਸਕਦੀ। ਵਿਰੋਧ ਵਿਕਾਸੀ ਨਜ਼ਰੀਏ ਦੇ ਜ਼ਰੀਏ ਕਮਿਊਨਿਸਟ ਬਾਹਰਮੁਖੀ ਹਾਲਤਾਂ ਦਾ ਸਰਬਪੱਖੀ ਤੇ ਸਹੀ ਵਿਸ਼ਲੇਸ਼ਣ ਕਰਨ ਦੀ ਸਮਰੱਥਾ ਰੱਖਦੇ ਹਨ। ਹੋਰ ਕਿਸੇ ਵੀ ਵਰਗ ਜਾਂ ਰਾਜਸੀ ਧਿਰ ਕੋਲ ਇਹ ਸਮਰੱਥਾ ਨਹੀਂ। ਇਸ ਤਰ੍ਹਾਂ ਕਮਿਊਨਿਸਟ ਸਮਾਜ ਦਾ ਸਭ ਤੋਂ ਪ੍ਰਬੁੱਧ, ਸਭ ਤੋਂ ਸਮਰੱਥ ਤੇ ਸਭ ਨਾਲੋਂ ਵੱਧ ਇਨਕਲਾਬੀ ਵਰਗ ਹਨ। ਇਸ ਧਾਰਨਾ ਉੱਤੇ ਉਚੇਚਾ ਜ਼ੋਰ ਦਿੱਤਾ ਗਿਆ ਕਿ ਚੇਤਨਾ ਪਦਾਰਥ ਵਿੱਚੋਂ ਪੈਦਾ ਹੁੰਦੀ ਹੈ। ਬ੍ਰਹਿਮੰਡ ਦੀ ਰਚਨਾ ਵੇਲੇ ਪਹਿਲਾਂ ਪਦਾਰਥ ਪੈਦਾ ਹੋਇਆ। ਇਹ ਮੁੱਢਲਾ ਪਦਾਰਥ ਆਪਣੇ ਆਪ ਪੈਦਾ ਹੋਇਆ। ਇਹ ਆਪਣਾ ਕਰਤਾ ਆਪ ਹੀ ਹੈ। ਇਸ ਪਦਾਰਥ ਅੰਦਰ ਸਵੈ ਸਿੱਧ ਹੀ ਵਿਕਾਸ ਦੇ ਨਿਯਮਾਂ ਅਧੀਨ ਤਬਦੀਲੀ ਆਉਂਦੀ ਗਈ ਅਤੇ ਇੱਕ ਪੜਾਅ ਤੇ ਜਾ ਕੇ ਇਸ ਵਿੱਚੋਂ ਚੇਤਨਾ ਵਿਕਸਿਤ ਹੋਈ। ਇਹ ਚੇਤਨਾ ਲਗਾਤਾਰ ਵਿਕਾਸ ਕਰਦੀ ਗਈ। ਇਸ ਵਿਕਾਸ ਕਿਰਿਆ ਦੇ ਜ਼ਰੀਏ ਹੌਲੀ-ਹੌਲੀ ਧਰਤੀ ਉੱਤੇ ਜੀਵਨ ਪੈਦਾ ਹੋਇਆ। ਇਕਹਿਰੇ ਸੈੱਲ ਵਾਲੇ ਲਾਰਵੇ ਦੇ ਮੁੱਢਲੇ ਰੂਪ ਤੋਂ ਸ਼ੁਰੂ ਹੋਈ ਜੀਵਨ ਦੀ ਇਹ ਵਿਕਾਸ ਧਾਰਾ ਮਨੁੱਖੀ ਜੀਵਾਂ ਦੇ ਵਿਕਾਸ ਤੱਕ ਅੱਪੜ ਗਈ। ਮਨੁੱਖੀ ਚੇਤਨਾ ਦਾ ਖਾਸਾ ਉੱਤਮ ਹੋਣ ਕਰਕੇ ਮਨੁੱਖ ਨੇ ਆਲੇ ਦੁਆਲੇ ਨੂੰ ਸਮਝਣਾ ਸ਼ੁਰੂ ਕਰ ਦਿੱਤਾ। ਆਲੇ ਦੁਆਲੇ ਬਾਰੇ ਮਨ ਅੰਦਰ ਧਾਰਨਾਵਾਂ ਤੇ ਵਿਚਾਰ ਬਣਾਉਣੇ ਸ਼ੁਰੂ ਕਰ ਦਿੱਤੇ। ਮਨੁੱਖ ਨੂੰ ਕੁਦਰਤ ਦੇ ਜਿਹੜੇ ਵਰਤਾਰਿਆਂ ਦੀ ਸਮਝ ਨਾ ਪਈ, ਉਸ ਨੇ ਉਹਨਾਂ ਦੇ ਪਿੱਛੇ ਕੰਮ ਕਰਦੀ ਕਿਸੇ ਅਗਿਆਤ ਸ਼ਕਤੀ ਦੀ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ। ਇਸ ਕਲਪਨਾ ਵਿੱਚੋਂ ਹੀ ਰੱਬ ਦਾ ਖਿਆਲ ਪੈਦਾ ਹੋਇਆ। ਇਸ ਤਰ੍ਹਾਂ ਬੰਦੇ ਨੂੰ ਰੱਬ ਨੇ ਪੈਦਾ ਨਹੀਂ ਕੀਤਾ, ਸਗੋਂ ਬੰਦੇ ਨੇ ਰੱਬ ਪੈਦਾ ਕੀਤਾ ਹੈ। ਇਸ ਕਰਕੇ ਸਾਰੇ ਧਰਮ ਝੂਠੇ ਹਨ ਅਤੇ ਇਹ ਹਰ ਜਗ੍ਹਾ ਲੁਟੇਰੀਆਂ ਜਮਾਤਾਂ ਦੇ ਹਿੱਤ ਪੂਰਦੇ ਹਨ। ਇਸ ਧਾਰਨਾ ਨੂੰ ਦ੍ਰਿੜ ਕਰਾਉਣ ਲਈ ਬਹੁਤ ਸਾਰੇ ਦ੍ਰਿਸ਼ਟਾਂਤ ਦਿੱਤੇ ਗਏ। ਭਾਰਤ ਦੀ ਆਜ਼ਾਦੀ ਬਾਰੇ ਇਹ ਨਿਰਣਾ ਪੇਸ਼ ਕੀਤਾ ਗਿਆ ਕਿ ਇਸ ਨੂੰ ਆਜ਼ਾਦੀ ਦਾ ਨਾਂ ਦੇਣਾ ਠੀਕ ਨਹੀਂ, ਇਹ ਮਹਿਜ਼ ਸੱਤਾ ਦੀ ਤਬਦੀਲੀ ਸੀ। ਬਰਤਾਨਵੀ ਸਾਮਰਾਜੀਆਂ ਤੇ ਕਾਂਗਰਸੀ ਆਗੂਆਂ ਵਿਚਕਾਰ ਅੰਦਰ ਖਾਤੇ ਹੋਏ ਸਮਝੌਤੇ ਦੀ ਬਦੌਲਤ ਭਾਰਤੀ ਰਾਜ ਭਾਗ ਦੀ ਵਾਗਡੋਰ ਕਾਂਗਰਸੀ ਆਗੂਆਂ ਦੇ ਹੱਥਾਂ ਵਿੱਚ ਆ ਗਈ। ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਅੰਦਰ ਜੋ ਨਵਾਂ ਰਾਜ ਕਾਇਮ ਹੋਇਆ, ਉਸ ਨੂੰ ਲੋਕ ਰਾਜ ਕਹਿਣਾ ਉਚਿਤ ਨਹੀਂ। ਇਹ ਰਾਜ ਤੱਤ ਰੂਪ ਵਿੱਚ ਦੇਸ਼ ਅੰਦਰਲੇ ਸਰਮਾਏਦਾਰਾਂ ਤੇ ਜ਼ਗੀਰਦਾਰਾਂ ਦੇ ਲੋਟੂ ਹਿੱਤਾਂ ਦੀ ਰਖਵਾਲੀ ਕਰਦਾ ਹੈ ਅਤੇ ਸਾਮਰਾਜੀਆਂ ਦੀ ਦਲਾਲੀ ਕਰਦਾ ਹੈ। ਇਹ ਰਾਜ ਹਕੂਮਤੀ ਤਾਕਤ ਤੇ ਦਹਿਸ਼ਤ ਦੇ ਆਸਰੇ ਖੜ੍ਹਾ ਹੈ। ਇਸ ਕਰਕੇ ਇਸ ਨੂੰ ਤਾਕਤ ਦੇ ਜ਼ਰੀਏ ਤਹਿਸ ਨਹਿਸ ਕਰਕੇ ਹੀ ਅਸਲੀ ਲੋਕ ਰਾਜ ਦੀ ਸਥਾਪਨਾ ਕੀਤੀ ਜਾ ਸਕਦੀ ਹੈ। ਇਹ ਕਾਰਜ ਚੋਣਾਂ ਦੇ ਸ਼ਾਂਤਮਈ ਅਮਲ ਦੇ ਜ਼ਰੀਏ ਕਦਾਚਿਤ ਸੰਭਵ ਨਹੀਂ ਹੋ ਸਕਦਾ। ਇਸ ਵਾਸਤੇ ਹਥਿਆਰਬੰਦ ਇਨਕਲਾਬ ਜ਼ਰੂਰੀ ਹੈ।
ਦੇਸ਼ ਅੰਦਰ ਮੌਜੂਦ ਦੋਨੋਂ ਕਮਿਊਨਿਸਟ ਪਾਰਟੀਆਂ, ਭਾਰਤੀ ਕਮਿਊਨਿਸਟ ਪਾਰਟੀ ਸੀ ਪੀ ਆਈ ਤੇ ਮਾਰਕਸਵਾਦੀ ਕਮਿਊਨਿਸਟ ਪਾਰਟੀ ਸੀ ਪੀ ਐਮ ਬਾਰੇ ਇਹ ਦੱਸਿਆ ਗਿਆ ਕਿ ਇਹ ਇਨਕਲਾਬ ਦੇ ਕਾਜ ਨਾਲ ਗੱਦਾਰੀ ਕਰਕੇ ਚੋਣਾਂ ਦੀ ਮੌਕਾ ਪ੍ਰਸਤ ਸਿਆਸਤ ਦੀ ਦਲਦਲ ਵਿੱਚ ਧੱਸ ਗਈਆਂ ਹਨ। ਇਸ ਕਰਕੇ ਦੇਸ਼ ਅੰਦਰ ਇੱਕ ਨਵੀਂ ਅਤੇ ਅਸਲੀ ਕਮਿਊਨਿਸਟ ਪਾਰਟੀ ਸਥਾਪਿਤ ਕਰਨ ਦਾ ਕਾਰਜ ਪਹਿਲ ਵਿਸ਼ੇਸ਼ਤਾ ਹਾਸਲ ਕਰ ਗਿਆ। ਨਕਸਲਬਾੜੀ ਲਹਿਰ ਨਾਲ ਜੁੜੇ ਇਨਕਲਾਬੀ ਦੇਸ਼ ਅੰਦਰ ਅਸਲੀ ਤੇ ਸ਼ੁੱਧ ਸੱਚੀ ਕਮਿਊਨਿਸਟ ਪਾਰਟੀ ਦੀ ਉਸਾਰੀ ਲਈ ਦ੍ਰਿੜ ਸੰਕਲਪ ਸਨ। ਸਾਡੇ ਅੱਲ੍ਹੜ ਮਨਾਂ ਉੱਤੇ ਇਹਨਾਂ ਗੱਲਾਂ ਦਾ ਜਾਦੂ ਵਰਗਾ ਅਸਰ ਹੋਇਆ ਸੀ। ਜੋ ਸੁਣਿਆ ਉਸ ਨੂੰ ਸੌ ਫੀਸਦੀ ਸੱਚ ਮੰਨ ਲਿਆ ਗਿਆ ਸੀ। ਵਿਚਾਰ ਬਹੁਤ ਸਰਲ ਤੇ ਮਨ ਨੂੰ ਧੂਹ ਪਾਉਣ ਵਾਲੇ ਲੱਗੇ। ਸਾਇੰਸ ਦੇ ਫਾਰਮੂਲਿਆਂ ਵਰਗੀਆਂ ਗੱਲਾਂ ਸਿੱਧੀਆਂ ਮਨਾਂ ਨੂੰ ਟੁੰਬਦੀਆਂ ਸਨ। ਸੰਸਾਰ ਭਰ ਦੇ ਕਿਰਤੀ ਲੋਕਾਂ ਬਾਰੇ ਸੋਚਣ, ਉਹਨਾਂ ਨਾਲ ਜੁੜਨ ਅਤੇ ਉਹਨਾਂ ਦਾ ਨਰਕੀ ਜੀਵਨ ਤੋਂ ਛੁਟਕਾਰਾ ਪਾਉਣ ਦਾ ਖਿਆਲ ਬਹੁਤ ਰੋਮਾਂਚਕਾਰੀ ਲੱਗਿਆ। ਇਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਹੋਰਨਾਂ ਨਾਲੋਂ ਵੱਖਰੇ, ਵਿਸ਼ੇਸ਼ ਤੇ ਉੱਤਮ ਸਮਝਣ ਲੱਗ ਪਏ। ਹਰ ਚੀਜ਼ ਬਾਰੇ ਨਜ਼ਰੀਆ ਇੱਕਦਮ ਬਦਲ ਗਿਆ ਸੀ। ਆਪਣੇ ਆਪ ਨੂੰ ਇਤਿਹਾਸ ਦੇ ਪ੍ਰਬੁੱਧ ਪ੍ਰਤੀਨਿਧ ਤਸੱਵਰ ਕਰਕੇ ਚਾਅ ਜਿਹਾ ਚੜ੍ਹ ਗਿਆ ਸੀ। ਅਗਲੇ ਦਿਨ ਜਦੋਂ ਮੈਂ ਕਲਾਸ ਲਾਉਣ ਗਿਆ ਤਾਂ ਮੈਨੂੰ ਆਪਣੇ ਪੈਰਾਂ ਹੇਠਲੀ ਜ਼ਮੀਨ ਤੇ ਆਲਾ ਦੁਆਲਾ ਹੋਰ ਦਾ ਹੋਰ ਦਿਖਣ ਲੱਗ ਪਿਆ ਸੀ। ਮਨ ਇੱਕ ਅਜੀਬੋ ਗਰੀਬ ਨਸ਼ੇ ਨਾਲ ਭਰ ਗਿਆ ਸੀ। ਰਾਤੋਂ ਰਾਤ ਆਪਣੇ ਆਪ ਨੂੰ ਗਿਆਨਵਾਨ ਤੇ ਆਮ ਲੋਕਾਂ ਨਾਲੋਂ ਵੱਖਰਾ ਤੇ ਉੱਤਮ ਵਿਅਕਤੀ ਸਮਝਣ ਲੱਗ ਪੈਣਾ ਅਤੇ ਸੰਸਾਰ ਦਾ ਕਾਇਆ ਕਲਪ ਕਰਨ ਦੇ ਇਨਕਲਾਬੀ ਅਮਲ ਦਾ ਪਾਤਰ ਤਸੱਵਰ ਕਰਨਾ ਰੂਹ ਨੂੰ ਨਸ਼ਿਆਉਣ ਵਾਲੀ ਗੱਲ ਸੀ। ਇਸ ਤੋਂ ਬਾਅਦ ਕਾਲਜ ਦੀ ਪੜ੍ਹਾਈ ਬੇਮਾਨਾ ਲੱਗਣ ਲੱਗ ਪਈ। ਇਸ ਤੋਂ ਬਾਅਦ ਗਰਮੀਆਂ ਦੀਆਂ ਛੁੱਟੀਆਂ ਵਿੱਚ ਇੱਕ ਰਾਤ ਪਟਿਆਲਾ ਦੇ ਬੁੱਧੀਜੀਵੀ ਮੰਡਲ ਦੇ ਦੋ ਵਿਦਵਾਨਾਂ ਸੁਰਜੀਤ ਲੀ ਤੇ ਪ੍ਰੇਮ ਪਾਲੀ ਨੇ ਸਾਡਾ ਇੱਕ ਸਕੂਲ ਲਾਇਆ। ਸੁਰਜੀਤ ਲੀ ਨੇ ਵੀਅਤਨਾਮ ਦੀ ਕਮਿਊਨਿਸਟ ਪਾਰਟੀ ਦੀ ਅਗਵਾਈ ਹੇਠ ਅਮਰੀਕੀ ਸਾਮਰਾਜੀ ਹਮਲੇ ਵਿਰੁੱਧ ਲੜੀ ਜਾ ਰਹੀ ਸੂਰਮਗਤੀ ਭਰੀ ਲੜਾਈ ਬਾਰੇ ਵਿਸਥਾਰ ਵਿੱਚ ਦੱਸਿਆ। ਉਸ ਵੇਲੇ ਅਮਰੀਕਾ ਵੱਲੋਂ ਵੀਅਤਨਾਮ ਅੰਦਰ ਬੀ ਬਵੰਜਾ ਨਾਂ ਦੇ ਲੜਾਕੂ ਜਹਾਜ਼ਾਂ ਰਾਹੀਂ ਬੰਬਾਂ ਦੀ ਵਰਖਾ ਕਰਕੇ ਵੀਅਤਨਾਮ ਦੀ ਧਰਤੀ ਦਾ ਪੋਟਾ-ਪੋਟਾ ਵਿੰਨ੍ਹਿਆ ਜਾ ਰਿਹਾ ਸੀ। ਲੜਾਈ ਦਾ ਬਿਰਤਾਂਤ ਸੁਣ ਕੇ ਮਨਾਂ ਅੰਦਰ ਅਮਰੀਕੀ ਸਾਮਰਾਜ ਵਿਰੁੱਧ ਅੰਤਾਂ ਦੀ ਨਫ਼ਰਤ ਪੈਦਾ ਹੋ ਗਈ ਸੀ। ਪ੍ਰੇਮ ਪਾਲੀ ਨੇ ਕਾਰਲ ਮਾਰਕਸ ਦੇ ਇਨਕਲਾਬ ਦੀ ਅਟਲਤਾ ਬਾਰੇ ਸਿਧਾਂਤ ਦੀ ਪ੍ਰਭਾਵਸ਼ਾਲੀ ਢੰਗ ਨਾਲ ਵਿਆਖਿਆ ਕੀਤੀ। ਇਸ ਤਰ੍ਹਾਂ ਸਾਡਾ ਇਨਕਲਾਬ ਦੀ ਅਟਲਤਾ ਵਿੱਚ ਵਿਸ਼ਵਾਸ ਹੋਰ ਪੱਕਾ ਹੋ ਗਿਆ।
ਬਾਅਦ ਵਿੱਚ ਪ੍ਰੇਮ ਪਾਲੀ ਫਰੀਦਕੋਟ ਕਾਲਜ ਵਿਖੇ ਪੜ੍ਹਾਉਣ ਲੱਗ ਪਿਆ ਅਤੇ ਸੁਰਜੀਤ ਲੀ ਨੂੰ ਡਾਕਟਰ ਹਰਜੀਤ Singh ਗਿੱਲ ਨੇ punjabi ਯੂਨੀਵਰਸਿਟੀ ਵਿੱਚ ਭਾਸ਼ਾ ਵਿਗਿਆਨ ਵਿਭਾਗ ਵਿੱਚ ਭਰਤੀ ਕਰ ਲਿਆ। ਪਰ ਉਸ ਵੇਲੇ ਉਹਨਾਂ ਦੀਆਂ ਗੱਲਾਂ ਸੁਣ ਕੇ ਸਾਡਾ ਮਨ ਇਨਕਲਾਬੀ ਲਹਿਰ ਵਿੱਚ ਸ਼ਾਮਲ ਹੋਣ ਲਈ ਕਾਹਲਾ ਪੈ ਗਿਆ ਸੀ। ਬਾਬਾ ਬੂਝਾ ਸਿੰਘ ਦਾ ਵਿਖਿਆਨ। ਉੱਨੀ ਸੌ ਉਣਹੱਤਰ ਵਿੱਚ ਇੱਕ ਦਿਨ ਸਾਨੂੰ ਇਹ ਦੱਸਿਆ ਗਿਆ ਕਿ ਰਾਤ ਨੂੰ ਬਾਬਾ ਬੂਝਾ Singh ਨੇ ਸਾਡੇ ਹੋਸਟਲ ਵਿੱਚ ਆਉਣਾ ਹੈ। ਬਾਬਾ ਬੂਝਾ Singh ਉਸ ਵੇਲੇ ਤਕਰੀਬਨ ਸੱਤਰ ਸਾਲਾਂ ਦੇ ਸਨ ਅਤੇ ਰੂਪੋਸ਼ ਹੋਣ ਕਰਕੇ ਪੁਲਿਸ ਤੋਂ ਬਚ ਬਚਾ ਕੇ ਰਹਿੰਦੇ ਸਨ। ਉਹ ਤਕਰੀਬਨ ਚਾਰ ਦਹਾਕਿਆਂ ਤੋਂ ਕਮਿਊਨਿਸਟ ਲਹਿਰ ਅੰਦਰ ਸਰਗਰਮ ਸਨ। ਉਹਨਾਂ ਨੇ ਉੱਨੀ ਸੌ ਚੌਦਾਂ ਪੰਦਰਾਂ ਦੇ ਪੂਰ ਵਾਲੇ ਗਦਰੀ ਬਾਬਿਆਂ ਦਾ ਗੂੜ੍ਹਾ ਅਸਰ ਕਬੂਲਿਆ ਹੋਇਆ ਸੀ ਅਤੇ ਵੀਹਵੀਂ ਸਦੀ ਦੇ ਤੀਜੇ ਦਹਾਕੇ ਵਿੱਚ ਰੂਸ ਤੋਂ ਕਮਿਊਨਿਜ਼ਮ ਦੀ ਪੜ੍ਹਾਈ ਤੇ ਸਿਖਲਾਈ ਹਾਸਲ ਕੀਤੀ ਹੋਈ ਸੀ। ਇਸ ਕਰਕੇ ਸਾਨੂੰ ਬਾਬਾ ਜੀ ਦੇ ਦਰਸ਼ਨ ਕਰਨ ਤੇ ਉਹਨਾਂ ਦੀਆਂ ਗੱਲਾਂ ਸੁਣਨ ਦੀ ਬਹੁਤ ਉਤਸੁਕਤਾ ਸੀ। ਉਹਨਾਂ ਦੇ ਆਉਣ ਦੀ ਖਬਰ ਸੁਣ ਕੇ ਸਾਨੂੰ ਚਾਅ ਜਿਹਾ ਚੜ੍ਹ ਗਿਆ ਸੀ। ਰਾਤ ਨੂੰ ਸਾਨੂੰ ਹੋਸਟਲ ਦੇ ਇੱਕ ਕਮਰੇ 'ਚ ਬੁਲਾਇਆ ਗਿਆ, ਜਿੱਥੇ ਬਾਬਾ ਜੀ ਪਹਿਲਾਂ ਹੀ ਪਹੁੰਚੇ ਹੋਏ ਸਨ। ਉਹ ਇਕਹਿਰੇ ਸਰੀਰ ਦੇ ਸਨ ਅਤੇ ਮੰਜੇ ਉੱਤੇ ਗੰਭੀਰ ਮੁਦਰਾ ਵਿੱਚ ਬੈਠੇ ਸਨ। ਉਹਨਾਂ ਦੀ ਹਿਫਾਜ਼ਤ ਲਈ ਉਹਨਾਂ ਦੇ ਨਾਲ ਇੱਕ ਕਾਮਰੇਡ ਹੋਰ ਸੀ। ਬਾਅਦ ਵਿੱਚ ਪਤਾ ਚੱਲਿਆ ਕਿ ਉਸ ਦਾ ਨਾਂ ਹਰਦਿਆਲ Singh ਪੂਨੀ ਸੀ। ਜਦ ਕਮਰੇ ਵਿੱਚ ਸਾਰੇ ਜਾਣੇ ਪਹੁੰਚ ਗਏ ਤਾਂ ਬਾਬਾ ਜੀ ਨੇ ਬਹੁਤ ਹੀ ਧੀਮੀ ਤੇ ਠਹਿਰੀ ਹੋਈ ਆਵਾਜ਼ ਵਿੱਚ ਬੋਲਣਾ ਸ਼ੁਰੂ ਕੀਤਾ। ਬਾਬਾ ਜੀ ਨੇ ਕਾਰਲ ਮਾਰਕਸ ਦੇ ਵਿਰੋਧ ਵਿਕਾਸੀ ਪਦਾਰਥਵਾਦੀ ਫਲਸਫੇ ਦੇ ਮੂਲ ਸਿਧਾਂਤਾਂ ਦੀ ਬਹੁਤ ਹੀ ਸਰਲ ਭਾਸ਼ਾ ਵਿੱਚ ਪ੍ਰਭਾਵਸ਼ਾਲੀ ਤਰੀਕੇ ਨਾਲ ਵਿਆਖਿਆ ਕੀਤੀ। ਉਹਨਾਂ ਕੋਲ ਸਟਾਲਿਨ ਦਾ ਵਿਰੋਧ ਵਿਕਾਸੀ ਪਦਾਰਥਵਾਦ ਬਾਰੇ ਲਿਖਿਆ ਕਿਤਾਬਚਾ ਸੀ, ਜੋ ਹਮੇਸ਼ਾ ਉਹਨਾਂ ਦੇ ਝੋਲੇ ਵਿੱਚ ਹੁੰਦਾ ਸੀ। ਉਹਨਾਂ ਦਾ ਸਮੁੱਚਾ ਵਿਖਿਆਨ ਉਸ ਕਿਤਾਬਚੇ ਤੇ ਆਧਾਰਿਤ ਹੁੰਦਾ ਸੀ। ਉਹਨਾਂ ਨੇ ਧਰਮ ਬਾਰੇ, ਰੱਬ ਬਾਰੇ ਅਤੇ ਸਮਾਜੀ ਤਬਦੀਲੀ ਬਾਰੇ ਮਾਰਕਸਵਾਦੀ ਦ੍ਰਿਸ਼ਟੀਕੋਣ ਦੀ ਵਿਆਖਿਆ ਕੀਤੀ। ਮਾਓ ਜ਼ੇ ਤੁੰਗ ਦੇ ਲੋਕ ਯੁੱਧ ਦੇ ਸਿਧਾਂਤ ਬਾਰੇ ਵੀ ਸੰਖੇਪ ਜਿਹੀ ਜਾਣਕਾਰੀ ਦਿੱਤੀ। ਪਰ ਬਾਅਦ ਵਿੱਚ ਜਦ ਅਸੀਂ ਆਪ ਮਾਓ ਜ਼ੇ ਤੁੰਗ ਨੂੰ ਨਿੱਠ ਕੇ ਪੜ੍ਹਿਆ ਤਾਂ ਮਹਿਸੂਸ ਹੋਇਆ ਕਿ ਬਾਬਾ ਬੂਝਾ Singh ਨੂੰ ਮਾਓ ਜ਼ੇ ਤੁੰਗ ਦੇ ਸਿਧਾਂਤ ਬਾਰੇ ਓਪਰੀ ਜਿਹੀ ਜਾਣਕਾਰੀ ਹੀ ਸੀ। ਕਾਰਨ ਇਹ ਸੀ ਕਿ ਉਸ ਨੇ ਰੂਸ ਅੰਦਰ ਜਿਹੜੀ ਮਾਰਕਸਵਾਦੀ ਵਿੱਦਿਆ ਸਿੱਖੀ ਸੀ, ਉਸ ਵਿੱਚ ਮਾਓ ਜ਼ੇ ਤੁੰਗ ਦੇ ਸਿਧਾਂਤ ਸ਼ਾਮਲ ਨਹੀਂ ਸਨ। ਰੂਸ ਤੋਂ ਪੜ੍ਹ ਕੇ ਆਏ ਸਾਰੇ ਕਾਮਰੇਡਾਂ ਦੀ ਇਹ ਸਾਂਝੀ ਮਰਜ਼ ਸੀ ਕਿ ਉਹਨਾਂ ਨੂੰ ਜੋ ਅਤੇ ਜਿੰਨਾ ਕੁ ਮਾਰਕਸਵਾਦ ਉੱਥੇ ਪੜ੍ਹਾਇਆ ਗਿਆ ਸੀ, ਉਹ ਉਹਨਾਂ ਲਈ ਬਾਈਬਲ ਸਮਾਨ ਸੀ।
ਉਹਨਾਂ ਦੀ ਮੌਲਿਕ ਤੇ ਆਜ਼ਾਦਾਨਾ ਸੋਚ ਖਤਮ ਹੋ ਗਈ ਸੀ। ਇਸ ਪੱਖੋਂ ਮਾਓ ਜ਼ੇ ਤੁੰਗ ਸੁਭਾਗਸ਼ਾਲੀ ਰਿਹਾ ਕਿ ਉਸ ਨੇ ਰੂਸ ਜਾ ਕੇ ਪੜ੍ਹਾਈ ਨਹੀਂ ਕੀਤੀ ਸੀ। ਉਸ ਨੇ ਆਪਣੀ ਬੁੱਧੀ ਦਾ ਸੁਯੋਗ ਇਸਤੇਮਾਲ ਕੀਤਾ, ਉਹ ਨਕਲਚੂ ਨਹੀਂ ਬਣਿਆ। ਉਸ ਨੇ ਮਾਰਕਸਵਾਦ ਬਾਰੇ ਆਪਣੀ ਮੌਲਿਕ ਸਮਝ ਬਣਾਈ ਅਤੇ ਇਸ ਦੀ ਰੌਸ਼ਨੀ ਵਿੱਚ ਚੀਨ ਦੇ ਸਮਾਜ ਨੂੰ ਸਮਝਿਆ ਤੇ ਉਸ ਮੁਤਾਬਕ ਆਪਣੇ ਸਿਧਾਂਤ ਘੜੇ। ਆਪਣੀ ਇਸ ਗੁਣ ਕਾਬਲੀਅਤ ਕਰਕੇ ਹੀ ਉਹ ਚੀਨ ਅੰਦਰ ਇਨਕਲਾਬ ਕਰਨ ਵਿੱਚ ਸਫਲ ਹੋ ਗਿਆ ਸੀ। ਬਾਬਾ ਬੂਝਾ ਸਿੰਘ ਨੇ ਕਾਮਰੇਡ ਹਰਕਿਸ਼ਨ Singh ਸੁਰਜੀਤ ਦੀ ਖੂਬ ਨਿੰਦਿਆ ਕੀਤੀ ਸੀ। ਉਸ ਨੇ ਆਪਣੇ ਠੋਸ ਅਨੁਭਵ ਦੇ ਆਧਾਰ ਤੇ ਹਰਕਿਸ਼ਨ Singh ਸੁਰਜੀਤ ਦੀਆਂ ਬੇਈਮਾਨੀਆਂ ਤੇ ਗਦਾਰੀਆਂ ਦੇ ਬਹੁਤ ਸਾਰੇ ਕਿੱਸੇ ਸੁਣਾਏ। ਉਸ ਨੂੰ ਪਰਲੇ ਦਰਜੇ ਦਾ ਤਿੱਕੜਮਬਾਜ਼ ਦੱਸਿਆ। ਅਖੀਰ ਵਿੱਚ ਬਾਬਾ ਜੀ ਨੇ ਕਮਿਊਨਿਸਟ ਕਾਰਕੁਨਾਂ ਲਈ ਕੁਝ ਜ਼ਰੂਰੀ ਸਦਾਚਾਰਕ ਗੱਲਾਂ ਦੀ ਪਾਲਣਾ ਕਰਨ ਉੱਤੇ ਜ਼ੋਰ ਦਿੱਤਾ, ਜਿਵੇਂ ਕਿਸੇ ਵੀ ਕਿਸਮ ਦਾ ਨਸ਼ਾ ਨਾ ਕਰਨਾ, ਖਾਸ ਕਰਕੇ ਸ਼ਰਾਬ ਤੇ ਸਿਗਰਟ ਪੀਣ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਨਾ। ਬਾਬਾ ਜੀ ਦਾ ਕਹਿਣਾ ਸੀ ਕਿ ਸਿਗਰਟ ਨੋਸ਼ੀ ਦੀ ਆਦਤ ਛਾਪਾ ਮਾਰ ਯੁੱਧ ਦੀ ਮਰਿਆਦਾ ਦੇ ਅਨੁਕੂਲ ਨਹੀਂ। ਇਸ ਆਦਤ ਦਾ ਗੁਲਾਮ ਹੋਇਆ ਵਿਅਕਤੀ ਗੁਪਤਵਾਸ ਦੇ ਕਰੜੇ ਜ਼ਾਬਤੇ ਦੀ ਪਾਲਣਾ ਨਹੀਂ ਕਰ ਸਕਦਾ। ਨਸ਼ੇ ਬਗੈਰ ਉਸ ਦੀ ਜਾਨ ਟੁੱਟਣ ਲੱਗ ਪੈਂਦੀ ਹੈ ਅਤੇ ਇਹ ਤਲਬ ਪੂਰੀ ਕਰਨ ਲਈ ਉਹ ਗ੍ਰਿਫਤਾਰੀ ਦਾ ਖਤਰਾ ਮੁੱਲ ਲੈਣ ਤੱਕ ਚਲਾ ਜਾਂਦਾ ਹੈ। ਬਾਅਦ ਵਿੱਚ ਅਸੀਂ ਲਹਿਰ ਅੰਦਰ ਸਿਗਰਟ ਪੀਣ ਵਾਲੇ ਕਾਮਰੇਡਾਂ ਦੇ ਜਿਹੜੇ ਲੱਛਣ ਦੇਖੇ, ਉਸ ਮੁਤਾਬਕ ਬਾਬਾ ਜੀ ਦੀ ਉਪਰੋਕਤ ਧਾਰਨਾ ਪੂਰੀ ਸੱਚੀ ਸਿੱਧ ਹੁੰਦੀ ਦੇਖੀ। ਇਸ ਤੋਂ ਇਲਾਵਾ ਬਾਬਾ ਜੀ ਨੇ ਇਹ ਨਸੀਹਤ ਦਿੱਤੀ ਕਿ ਜਦੋਂ ਕਿਸੇ ਦੇ ਘਰ ਜਾਣਾ ਹੈ ਤਾਂ ਉੱਥੇ ਜਾ ਕੇ ਖਾਣ ਪੀਣ ਦੀ ਕਦੇ ਵੀ ਕੋਈ ਉਚੇਚੀ ਮੰਗ ਨਹੀਂ ਕਰਨੀ ਚਾਹੀਦੀ। ਸਾਦਾ ਖਾਣ ਤੇ ਪਹਿਨਣ ਦੀ ਆਦਤ ਪਾਉਣੀ ਚਾਹੀਦੀ ਹੈ। ਘਰ ਵਿੱਚ ਜੋ ਵੀ ਦਾਲ ਰੋਟੀ ਬਣੀ ਹੋਵੇ, ਉਹ ਖੁਸ਼ ਹੋ ਕੇ ਖਾ ਲੈਣੀ ਚਾਹੀਦੀ ਹੈ। ਘਰ ਵਾਲਿਆਂ ਨੇ ਜਿੰਨੀ ਰੋਟੀ ਤੇ ਦਾਲ ਸਬਜ਼ੀ ਇੱਕ ਵਾਰ ਦੇ ਦਿੱਤੀ, ਉਸ ਨਾਲ ਹੀ ਸਾਰਨਾ ਚਾਹੀਦਾ ਹੈ। ਕਦੇ ਵੀ ਹੋਰ ਵਾਧੂ ਦਾਲ ਸਬਜ਼ੀ ਦੀ ਮੰਗ ਨਹੀਂ ਕਰਨੀ ਚਾਹੀਦੀ, ਕਿਉਂਕਿ ਹੋ ਸਕਦਾ ਹੈ ਉਹਨਾਂ ਕੋਲ ਵਾਧੂ ਦਾਲ ਸਬਜ਼ੀ ਨਾ ਹੋਵੇ। ਤੁਹਾਡੀ ਹੋਰ ਮੰਗਣ ਨਾਲ ਉਹਨਾਂ ਲਈ ਬੇਲੋੜੀ ਪਰੇਸ਼ਾਨੀ ਪੈਦਾ ਹੋ ਸਕਦੀ ਹੈ। ਇਸੇ ਤਰ੍ਹਾਂ ਸਵੇਰੇ ਉੱਠ ਕੇ ਆਪਣਾ ਬਿਸਤਰਾ ਆਪ ਇਕੱਠਾ ਕਰਨਾ ਚਾਹੀਦਾ ਹੈ। ਆਪਣੇ ਕੱਪੜੇ ਆਪ ਧੋਣੇ ਚਾਹੀਦੇ ਹਨ। ਘਰ ਵਾਲਿਆਂ ਉੱਤੇ ਕੋਈ ਵਾਧੂ ਬੋਝ ਨਹੀਂ ਪਾਉਣਾ ਚਾਹੀਦਾ। ਸਾਨੂੰ ਬਾਬਾ ਜੀ ਦੀਆਂ ਇਹ ਸਦਾਚਾਰਕ ਹਦਾਇਤਾਂ ਬੜੀਆਂ ਚੰਗੀਆਂ ਲੱਗੀਆਂ। ਪਰ ਅਸੀਂ ਦੇਖਿਆ ਕਿ ਜਦੋਂ ਬਾਬਾ ਜੀ ਦੀ ਇਹ ਸਿੱਖਿਆ ਦੇ ਰਹੇ ਹੁੰਦੇ ਸਨ ਤਾਂ ਹਰ ਵੇਲੇ ਉਹਨਾਂ ਦੇ ਨਾਲ ਰਹਿਣ ਵਾਲਾ ਕਾਮਰੇਡ ਹਰਦਿਆਲ Singh ਪੂਨੀ ਕਮਰੇ ਚੋਂ ਬਾਹਰ ਜਾ ਕੇ ਸਿਗਰਟ ਦੇ ਸੂਟੇ ਲਾ ਰਿਹਾ ਹੁੰਦਾ ਸੀ। ਮੈਂ ਕਿਸੇ ਪੱਗ ਵਾਲੇ ਬੰਦੇ ਨੂੰ ਸਿਗਰਟ ਪੀਂਦੇ ਪਹਿਲੀ ਵਾਰ ਦੇਖਿਆ ਸੀ। ਬਾਬਾ ਜੀ ਵੱਲੋਂ ਮੀਟਿੰਗ ਖਤਮ ਕਰਨ ਦੀ ਦੇਰ ਹੁੰਦੀ ਸੀ ਕਿ ਪੰਜਾਬ ਸਟੂਡੈਂਟਸ ਯੂਨੀਅਨ ਦੇ ਲਗਭਗ ਸਾਰੇ ਹੀ ਆਗੂ ਵੱਖਰੇ ਕਮਰੇ ਵਿੱਚ ਜਾ ਕੇ ਇੱਕਦਮ ਹਾਬੜਿਆਂ ਵਾਂਗੂ ਸਿਗਰਟਾਂ ਸੁਗਲਾ ਲੈਂਦੇ ਸਨ। ਪਲਾਂ ਵਿੱਚ ਹੀ ਕਮਰਾ ਧੂੰਆਂ ਧਾਰ ਹੋ ਜਾਂਦਾ ਸੀ। ਸਿਗਰਟ ਪੀਣਾ ਧਰਮ ਤੋਂ ਮੁਕਤ ਹੋਣ ਦਾ ਅਤੇ ਮਾਰਕਸਵਾਦੀ ਵਿਚਾਰਧਾਰਾ ਵਿੱਚ ਪਰਪੱਕ ਹੋਣ ਦਾ ਸਬੂਤ ਗਿਣਿਆ ਜਾਂਦਾ ਸੀ। ਸਿਗਰਟ ਨਾ ਪੀਣ ਵਾਲੇ ਕਾਮਰੇਡ ਦੀ ਕਾਮਰੇਡੀ ਉੱਤੇ ਸ਼ੱਕ ਕੀਤਾ ਜਾਂਦਾ ਸੀ। ਉਸ ਨੂੰ ਸਿੱਖੀ ਦੇ ਪ੍ਰਭਾਵ ਤੋਂ ਸੁਰਖਰੂ ਨਾ ਹੋਣ ਦਾ ਮਿਹਣਾ ਦਿੱਤਾ ਜਾਂਦਾ ਸੀ। ਕਈ ਕਾਮਰੇਡ ਇਸ ਮਿਹਣੇ ਤੋਂ ਬਚਣ ਲਈ ਹੀ ਸਿਗਰਟ ਪੀਣ ਲੱਗ ਜਾਂਦੇ ਸਨ। ਸਿਗਰਟ ਧਾਰੀਆਂ ਵੱਲੋਂ ਇਸ ਗੱਲ ਦੀ ਖੁਸ਼ੀ ਮਨਾਈ ਜਾਂਦੀ ਸੀ। ਬਾਅਦ ਵਿੱਚ ਲਹਿਰ ਅੰਦਰ ਸ਼ਾਮਲ ਹੋ ਕੇ ਦੇਖਿਆ ਕਿ ਅਸਲ ਵਿੱਚ ਬਾਬਾ ਜੀ ਦੀ ਕਿਸੇ ਵੀ ਸਦਾਚਾਰਕ ਸਿੱਖਿਆ ਦੀ ਪਾਲਣਾ ਘੱਟ ਹੀ ਕੀਤੀ ਜਾਂਦੀ ਸੀ। ਇਹ ਦੇਖ ਕੇ ਕਈ ਵਾਰ ਮਨ ਦੁਖੀ ਹੁੰਦਾ ਸੀ, ਪਰ ਦੇਖਿਆ ਕਿ ਕਮਿਊਨਿਸਟਾਂ ਅੰਦਰ ਆਪਣੇ ਬਚਾਅ ਲਈ ਝੱਟ ਕੋਈ ਦਲੀਲ ਘੜ ਲੈਣ ਦੀ ਚੋਖੀ ਮੁਹਾਰਤ ਹੋ ਜਾਂਦੀ ਹੈ। ਬਾਬਾ ਬੂਝਾ ਸਿੰਘ ਦੀ ਇਸ ਪਲੇਠੀ ਮੀਟਿੰਗ ਤੋਂ ਬਾਅਦ ਉੱਨੀ ਸੌ ਉਣਹੱਤਰ ਦੀਆਂ ਸਰਦੀਆਂ ਵਿੱਚ ਇੱਕ ਵਾਰ ਫਿਰ ਉਹਨਾਂ ਦੇ ਪ੍ਰਵਚਨ ਸੁਣਨ ਦਾ ਮੌਕਾ ਮਿਲਿਆ। ਇਸ ਵਾਰ ਮੈਂ ਉਹਨਾਂ ਨੂੰ ਆਪ ਜਾ ਕੇ ਨੂਰ ਮਹਿਲ ਦੇ ਨੇੜਲੇ ਪਿੰਡ ਚੀਮਾ ਖੁਰਦ ਤੋਂ ਲੈ ਕੇ ਆਇਆ। ਮੈਨੂੰ ਉੱਘੇ ਗਦਰੀ ਬਾਬਾ ਕਰਮ ਸਿੰਘ ਚੀਮਾ ਦੇ ਘਰ ਜਾਣ ਲਈ ਕਿਹਾ ਗਿਆ ਸੀ। ਮੈਂ ਪੁੱਛਦਾ ਪੁਛਾਉਂਦਾ ਬਾਬਾ ਕਰਮ ਸਿੰਘ ਚੀਮਾ ਦੇ ਘਰ ਪੁੱਜਾ। ਬਾਬਾ ਬੂਝਾ ਸਿੰਘ ਅਜੇ ਉੱਥੇ ਪਹੁੰਚੇ ਨਹੀਂ ਸਨ। ਮੈਂ ਉਹਨਾਂ ਦੀ ਉਡੀਕ ਕਰ ਰਿਹਾ ਸੀ ਕਿ ਇੱਕ ਹੋਰ ਕਾਮਰੇਡ ਉਹਨਾਂ ਨੂੰ ਮਿਲਣ ਲਈ ਉੱਥੇ ਆ ਪਹੁੰਚਾ। ਉਸ ਨਾਲ ਜਾਣ ਪਛਾਣ ਹੋਈ ਤਾਂ ਪਤਾ ਲੱਗਾ ਕਿ ਉਹ ਕਾਮਰੇਡ ਦਇਆ ਸਿੰਘ ਸੀ, ਜਿਹੜਾ ਉਸ ਵੇਲੇ ਪਾਰਟੀ ਦੀ ਸੂਬਾ ਇਕਾਈ ਦਾ ਸਕੱਤਰ ਸੀ। ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਦਫ਼ਤਰੀ ਨੌਕਰੀ ਕਰਦਾ ਹੋਇਆ ਟ੍ਰੇਡ ਯੂਨੀਅਨ ਵਿੱਚ ਸਰਗਰਮ ਹੋ ਗਿਆ ਸੀ। ਹੜਤਾਲ ਕਰਨ ਕਰਕੇ ਨੌਕਰੀ ਤੋਂ ਬਰਖਾਸਤ ਹੋ ਜਾਣ ਉਪਰੰਤ ਉਹ ਨਕਸਲਬਾੜੀ ਲਹਿਰ ਵਿੱਚ ਸਰਗਰਮ ਹੋ ਗਿਆ ਸੀ। ਉਸ ਨੇ ਰੂਪੋਸ਼ ਹੋ ਕੇ ਮੂੰਹ ਸਿਰ ਮੁਨਾ ਦਿੱਤਾ ਸੀ। ਮੈਂ ਉਸ ਦਾ ਨਾਂ ਤਾਂ ਬਹੁਤ ਸੁਣਿਆ ਹੋਇਆ ਸੀ, ਪਰ ਉਸ ਨਾਲ ਮੁਲਾਕਾਤ ਕਦੇ ਨਹੀਂ ਹੋਈ ਸੀ। ਉਸ ਦਿਨ ਮੈਂ ਉਸ ਨੂੰ ਪਹਿਲੀ ਵਾਰ ਮਿਲਿਆ ਸੀ। ਵੇਖਣ ਵਿੱਚ ਉਹ ਗਹਿਰ ਗੰਭੀਰ ਤੇ ਸਿਆਣਾ ਜਾਪਿਆ। ਛੇਤੀ ਹੀ ਬਾਬਾ ਬੂਝਾ ਸਿੰਘ ਵੀ ਪਹੁੰਚ ਗਏ। ਬਾਬਾ ਜੀ ਨੇ ਮੈਨੂੰ ਪਹਿਲਾਂ ਮਿਲੇ ਹੋਣ ਕਰਕੇ ਆਸਾਨੀ ਨਾਲ ਪਛਾਣ ਲਿਆ ਸੀ। ਵੈਸੇ ਵੀ ਉਹਨਾਂ ਨੂੰ ਮੇਰੇ ਆਉਣ ਬਾਰੇ ਪਹਿਲਾਂ ਹੀ ਸੁਨੇਹਾ ਲੱਗ ਚੁੱਕਾ ਸੀ। ਦਇਆ ਸਿੰਘ ਨੇ ਬਾਬਾ ਬੂਝਾ ਸਿੰਘ ਨਾਲ ਇਕੱਲਿਆਂ ਅੱਧਾ ਕੁ ਘੰਟਾ ਗੱਲਾਂ ਕੀਤੀਆਂ ਅਤੇ ਫਿਰ ਉੱਥੋਂ ਵਿਦਾ ਹੋ ਗਿਆ। ਉਸ ਦੇ ਜਾਣ ਤੋਂ ਥੋੜ੍ਹਾ ਚਿਰ ਬਾਅਦ ਸ਼ਾਮ ਜਿਹੀ ਨੂੰ ਮੈਂ ਤੇ ਬਾਬਾ ਬੂਝਾ ਸਿੰਘ ਬੱਸ ਤੇ ਸਵਾਰ ਹੋ ਕੇ ਲੁਧਿਆਣੇ ਨੂੰ ਚੱਲ ਪਏ। ਲੁਧਿਆਣੇ ਬੱਸ ਤੋਂ ਉਤਰ ਕੇ ਅਸੀਂ ਦੱਸੇ ਹੋਏ ਟਿਕਾਣੇ ਤੇ ਅੱਪੜ ਗਏ। ਉੱਥੇ ਵੀਹ ਕੁ ਬੰਦੇ ਸਾਡੀ ਤੀਬਰਤਾ ਨਾਲ ਉਡੀਕ ਕਰ ਰਹੇ ਸਨ। ਉਹਨਾਂ ਵਿੱਚੋਂ ਇੱਕ ਨੂਰ ਮਹਿਲ ਦਾ ਗੰਧਰਵ ਸੈਨ ਵੀ ਸੀ, ਜਿਹੜਾ ਲੰਮੇ ਸਮੇਂ ਤੋਂ ਬਾਬਾ ਬੂਝਾ ਸਿੰਘ ਨਾਲ ਰਲ ਕੇ ਕਮਿਊਨਿਸਟ ਪਾਰਟੀ ਵਿੱਚ ਕੰਮ ਕਰਦਾ ਆ ਰਿਹਾ ਸੀ। ਬਾਅਦ ਵਿੱਚ ਜਾ ਕੇ ਗੰਧਰਵ ਸੈਨ ਆਪਣੀ ਬ੍ਰਾਹਮਣੀ ਪਛਾਣ ਜਤਾਉਣ ਲਈ ਆਪਣੇ ਆਪ ਨੂੰ ਗੰਧਰਵ ਸੈਨ ਕੋਛੜ ਅਖਵਾਉਣ ਲੱਗ ਪਿਆ ਸੀ।
ਖਾੜਕੂ ਸਿੱਖ ਸੰਘਰਸ਼ ਮੌਕੇ ਉਸਨੇ ਜਲੰਧਰ ਵਿਖੇ ਦੇਸ਼ ਭਗਤ ਯਾਦਗਾਰੀ ਕਮੇਟੀ ਵਿੱਚ ਸਨਮਾਨਜਨਕ ਥਾਂ ਬਣਾ ਲਈ ਸੀ, ਜਿੱਥੇ ਉਸਨੇ ਆਪਣੇ ਸਿੱਖ ਵਿਰੋਧੀ ਤਅੱਸਬਾਂ ਦਾ ਪ੍ਰਗਟਾਵਾ ਕਰਨ ਦਾ ਕਦੇ ਵੀ ਕੋਈ ਮੌਕਾ ਨਹੀਂ ਖੁੰਝਣ ਦਿੱਤਾ ਸੀ। ਉਸ ਮੀਟਿੰਗ ਅੰਦਰ ਬਾਬਾ ਬੂਝਾ ਸਿੰਘ ਨੇ ਹੂਬਹੂ ਉਹੀ ਗੱਲਾਂ ਕੀਤੀਆਂ ਜਿਹੜੀਆਂ ਪਿਛਲੀ ਮੀਟਿੰਗ ਵਿੱਚ ਕੀਤੀਆਂ ਸਨ। ਉਸ ਨੇ ਪੰਜਾਬ ਅੰਦਰ ਬਹੁਤ ਸਾਰੇ ਥਾਵਾਂ ਤੇ ਪਹੁੰਚ ਕੇ ਦਰਜਨਾਂ ਹੀ ਮੀਟਿੰਗਾਂ ਕਰਵਾਈਆਂ ਹੋਣਗੀਆਂ, ਪਰ ਹਰ ਮੀਟਿੰਗ ਪਹਿਲੀ ਦਾ ਹੀ ਦੁਹਰਾਅ ਹੁੰਦਾ ਸੀ। ਉਂਝ ਮੀਟਿੰਗਾਂ ਕਰਾਉਣ ਦਾ ਲੰਮਾ ਅਨੁਭਵ ਹੋ ਜਾਣ ਕਰਕੇ ਉਸ ਨੂੰ ਸਰਲ ਭਾਸ਼ਾ ਵਿੱਚ ਗੱਲ ਸਮਝਾਉਣ ਦੀ ਜਾਚ ਆ ਗਈ ਸੀ, ਜਿਸ ਕਰਕੇ ਉਸ ਦੀਆਂ ਗੱਲਾਂ ਨਵੇਂ ਬੰਦਿਆਂ ਦੇ ਮਨਾਂ ਅੰਦਰ ਵਸ ਜਾਂਦੀਆਂ ਸਨ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ ajmer singh, ਭਾਗ ਪੰਜਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।